ਜਿੰਨੀਆਂ ਵੀ ਰਿਸ਼ਤੀਆਂ ਹੋਣਗੀਆਂ ਜਿਸ ਕਿਸਮ ਦੇ ਰਿਸ਼ਤੇ ਹੋਣਗੇ ਸਾਰਿਆਂ ਤੋਂ ਐਨਓਸੀ ਖਤਮ। ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭਾਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਪਾ ਜਾਂਦੇ ਨੇ। ਵੀ ਦਿਓ ਤਰਨਾ ਇੱਥੇ ਸੀਵਰੇਜ ਪਾਓ ਜੀ। ਕਲੋਨੀ ਇਲੈਗਲ ਹੈ। ਦਿਓ ਤਰਨਾ ਇੱਥੇ ਬਿਜਲੀ ਪਾਓ ਦਿਓ ਜੀ। ਦਿਓ ਤਰਨਾ ਮੀਟਰ ਨਹੀਂ ਲੱਗ ਰਹੇ। ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ ਅੱਜ ਜੀ। ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਹਾ ਸੀ ਮੇਰੇ ਕੋਲੇ ਅਫਸਰ ਮੈ ਬੁਲਾਏ ਹੋਏ ਸੀਗੇ। ਨਾਲ ਹੀ ਰਹਿੰਦੇ ਅਫਸਰ ਕਿਉਂਕਿ ਮੁੱਖ ਮੰਤਰੀ ਜਿਹੜਾ ਚੱਲਦਾ ਅਫਸਰ ਨਾਲ ਚੱਲਦੇ ਨੇ ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ ਤੇ ਜਿੰਨੀਆਂ ਵੀ ਰੀਸਟੀਆਂ ਹੋਣਗੀਆਂ ਜਿਸ ਕਿਸਮ ਦੀਆਂ ਵੀ ਰੀਸਟੀਆਂ ਹੋਣਗੀਆਂ ਸਾਰਿਆਂ ਤੋਂ ਐਨਓਸੀ ਖਤਮ ਪਰ ਅੱਗੇ ਤੋਂ ਕੋਈ ਇਲੈਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਪਾ ਜਾਂਦੇ ਨੇ ਦੇਵਤਰਨਾ ਇੱਥੇ ਸੀਵਰੇਜ ਪਾਓ ਜੀ ਕਲੋਨੀ ਇਲੈਗਲ ਹੈ ਦੇਵਤਰਨਾ ਇੱਥੇ ਬਿਜਲੀ ਪਾਓ ਦਿਓ ਜੀ ਦੇਵਤਰਨਾ ਮੀਟਰ ਨਹੀਂ ਲੱਗ ਰਹੇ ਠੀਕ ਹੈ ਤੂੰ ਪਹਿਲਾਂ ਜੋ ਕਰਕੇ ਕਰਗੇ ਅੱਜ ਤੋਂ ਬਾਅਦ ਇਲੈਗਲ ਕਲੋਨੀ ਨਹੀਂ ਸੀ ਕੱਟਣ ਦੇਣੀ ਪਰ ਜਿਹੜੇ ਪਹਿਲਾਂ ਕਲੋਨੀਆਂ ਚ ਪਲਾਟ ਲੈ ਗਏ ਗਰੀਬ ਲੈ ਗਏ ਕੋਈ ਪੈਸਾ ਥੋੜਾ ਤਾਂ ਪੈਸਾ ਲੱਗ ਗਿਆ ਨਾ ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ ਕੋਈ ਗੱਲ ਨਹੀਂ 2 4 5 10 50 100 ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ ਮੇਰੀ ਇਲੀਗਲ ਕਲੋਨੀ ਵਿਗ ਗਈ ਚਲੋ ਕੋਈ ਨਹੀਂ ਖੁਸ਼ ਹੋ ਲੈ 5 ਦਿਨ 10 ਦਿਨ ਮਹੀਨਾ 2 ਮਹੀਨੇ ਅਗਲੀ ਅਗਲੀ ਵੀ ਕੱਟੂਗਾ ਫਿਰ ਆਉਣਾ ਤਾਂ ਆਉਣਾ ਤਾਂ ਫਿਰ ਪੁਲਾਂ ਦੇ ਹੇਠੇ ਆ ਪਾਣੀ ਨੇ ਨਾ ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਹੀ ਇਲੀਗਲ ਕੱਟੀ ਹੋਈ ਐ ਪਹਿਲਾਂ ਹੀ ਤਾਂ ਹਿਸਾਬ ਕਰ ਪਹਿਲਾਂ ਪਰ ਤੁਹਾਨੂੰ ਅਸੀਂ ਰਿਸ਼ਤੀਆਂ ਵਾਸਤੇ ਰੋਕ ਦੇਣੀ ਐਨਓਸੀ ਦੀ ਕਾਫੀ ਵੱਡੀ ਸਮੱਸਿਆ ਹੈ ਇਸ ਪਿੰਡ ਦੇ ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ ਅੱਜ ਹੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਹਾ ਸੀ ਮੇਰੇ ਕੋਲੇ ਅਫਸਰ ਮੈ ਬੁਲਾਏ ਹੋਏ ਸੀਗੇ ਨਾਲ ਹੀ ਰਹਿੰਦੇ ਅਫਸਰ ਕਿਉਂਕਿ ਮੁੱਖ ਮੰਤਰੀ ਜਦੋਂ ਚੱਲਦਾ ਅਫਸਰ ਨਾਲ ਚੱਲਦੇ ਨੇ ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ ਤੇ ਜਿੰਨੀਆਂ ਵੀ ਰਿਸ਼ਤੀਆਂ ਹੋਣਗੀਆਂ ਜਿਸ ਕਿਸਮ ਦੇ ਵੀ ਰਿਸ਼ਤੇ ਹੋਣਗੇ ਸਾਰਿਆਂ ਤੋਂ ਐਨਓਸੀ ਖਤਮ ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਪਾ ਜਾਂਦੇ ਨੇ ਵੀ ਦਿਓ ਤਰਨਾ ਇੱਥੇ ਸੀਵਰੇਜ ਪਾਓ ਜੀ ਕਲੋਨੀ ਇਲੀਗਲ ਹੈ ਦਿਓ ਤਰਨਾ ਇੱਥੇ ਬਿਜਲੀ ਪਾਓ ਦਿਓ ਜੀ ਦਿਓ ਤਰਨਾ ਮੀਟਰ ਨਹੀਂ ਲੱਗ ਰਹੇ ਠੀਕ ਹੈ ਇਹ ਤੂੰ ਪਹਿਲਾਂ ਜੋ ਕਰਕੇ ਕਰਗੇ ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ ਪਰ ਜਿਹੜੇ ਪਹਿਲਾਂ ਕਲੋਨੀਆਂ ਚ ਪਲਾਟ ਲੈ ਕੇ ਗਰੀਬ ਲੈ ਕੇ ਕੋਈ ਪੈਸਾ ਥੋੜਾ ਤਾਂ ਪੈਸਾ ਲੱਗ ਗਿਆ ਨਾ ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ ਕੋਈ ਗੱਲ ਨਹੀਂ 2 4 5 10 50 100 ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ ਮੇਰੀ ਇਲੀਗਲ ਕਲੋਨੀ ਵਿਗ ਗਈ ਚਲੋ ਕੋਈ ਨਹੀਂ ਖੁਸ਼ ਹੋਲੇ 5 ਦਿਨ 10 ਦਿਨ ਮਹੀਨਾ 2 ਮਹੀਨੇ ਅਗਲੀ ਅਗਲੀ ਵੀ ਕੱਟੂਗਾ ਫਿਰ ਆਉਣਾ ਤਾਂ ਆਉਣਾ ਤਾਂ ਫਿਰ ਪੁਲਾਂ ਦੇ ਹੇਠ ਹੀ ਹੈ ਪਾਣੀ ਨੇ ਨਾ ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਹੀ ਇਲੀਗਲ ਕੱਟੀ ਹੋਈ ਐ ਪਹਿਲਾਂ ਨਹੀਂ ਤਾਂ ਹਿਸਾਬ ਕਰ ਪਹਿਲਾਂ ਪਰ ਤੁਹਾਨੂੰ ਅਸੀਂ ਰਿਸ਼ਟੀਆਂ ਵਾਸਤੇ ਰੋਕਦੇ ਨਹੀਂ ਐਨਓਸੀ ਦੀ ਕਾਫੀ ਵੱਡੀ ਸਮੱਸਿਆ ਸੀ ਇਸ ਪਿੰਡ ਦੇ